ਨਹੀਂ ਹੈ ਔਰ ਅਸੀਂ ਆਪਣੀ ਜੌਬ ਤੇ ਜਾ ਰਹੇ ਸੀ, ਅ, ਫਤਿਹਗੜ੍ਹ ਚੂੜੀਆਂ ਮੇਰੀ ਪੋਸਟਿੰਗ ਹੈਗੀ ਹੈ ਗਰਲਸ ਸਕੂਲ। ਔਰ ਸਵੇਰੇ ਬਹੁਤ ਜ਼ਿਆਦਾ ਧੁੰਦ ਪਈ ਹੋਈ ਸੀ ਰਸਤੇ ਵਿੱਚ ਤੇ ਡਰਾਈਵਰ ਵੀ ਠੀਕ ਸਪੀਡ ਤੇ ਚੱਲ ਰਿਹਾ ਸੀ, ਉਹਦੀ ਸਪੀਡ ਤੇ ਓਵਰ ਨਹੀਂ ਹੈਗੀ ਸੀਗੀ ਤੇ ਟਰੱਕ ਵਾਲੇ ਨੇ ਇੱਕਦਮ ਆ ਕੇ ਸਾਡੇ ਉੱਪਰ, ਮਤਲਬ ਪਤਾ ਹੀ ਨਹੀਂ ਲੱਗਿਆ, ਸਾਨੂੰ ਨਹੀਂ ਪਤਾ ਲੱਗਿਆ ਕੀ ਹੋਇਆ। ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਅਸੀਂ ਵੱਜ ਗਏ ਹਾਂ ਵਿੱਚ। ਧੁੰਦ ਕਰਕੇ ਇਹ ਸਾਰਾ ਹਾਦਸਾ ਵਾਪਰਿਆ ਔਰ ਸਾਡੇ ਕਾਫੀ ਟੀਚਰਸ ਜਿਹੜੇ ਇੰਜਰਡ ਹੋ ਗਏ ਆ ਬੁਰੀ ਤਰ੍ਹਾਂ। ਮੇਰੀ ਖੁਦ ਇਹ ਵਾਲੀ ਬਾਂਹ ਪੂਰੀ ਕੰਮ ਨਹੀਂ ਕਰ ਰਹੀ ਹੈਗੀ। ਮੇਰੀ ਸਿਸਟਰ ਵੀ ਵਿੱਚ ਸੀਗੀ, ਉਹਨਾਂ ਦੀਆਂ ਦੋਨੋਂ ਲੈਗਸ ਹੈ ਜਿਹੜੀਆਂ ਉਹ ਬਿਲਕੁਲ ਕੰਮ ਨਹੀਂ ਕਰ ਰਹੀਆਂ ਔਰ ਮੋਸਟ ਆਫ the teachers ਜਿਹੜੇ ਉਹਨਾਂ ਦੇ ਸਿਰ ਵਿੱਚ ਕਾਫੀ ਜ਼ਿਆਦਾ ਸੱਟ ਆਈ ਹੈ।
ਕਿੰਨੇ ਟੀਚਰ ਸਵਾਰ ਸੀ?
ਅਸੀਂ ਵੈਸੇ ਤੇ ਬਾਰਾਂ ਟੂ ਤੇਰਾਂ ਹੁੰਦੇ ਹਾਂ, ਅੱਜ ਅਸੀਂ ਦਸ ਕੁ ਟੀਚਰ ਸੀਗੇ, ਦਸ ਦੇ ਨੀਅਰ ਅਬਾਊਟ ਟੀਚਰ ਸੀਗੇ।
ਕਿੰਨੇ ਸੱਟਾਂ ਲੱਗੀਆਂ ਨੇ?
ਅ, ਕਾਫੀ ਸੱਟਾਂ ਲੱਗ ਗਈਆਂ ਉਹਨਾਂ ਦੀ, ਕਈਆਂ ਦੀ ਤੇ ਇਹ ਨੇਜ਼ਲ ਜਿਹੜੀ ਬੋਨ ਹੈਗੀ ਹੈ ਬ੍ਰੇਕ ਹੋ ਗਈ ਕਈ ਟੀਚਰਸ ਦੀ, ਕਈਆਂ ਦੇ ਮਤਲਬ ਬ੍ਰੇਨ ਦੇ ਵਿੱਚ ਵੀ ਇੰਜ ਮਤਲਬ ਇੰਜਰੀਜ਼ ਵਗੈਰਾ ਆਈਆਂ ਹੈਗੀਆਂ ਔਰ ਲੈਗਸ ਵਗੈਰਾ ਫ੍ਰੈਕਚਰਸ ਹੋ ਗਈਆਂ ਟੀਚਰਸ ਦੀਆਂ, ਬਾਹਾਂ ਵਗੈਰਾ ਤੇ ਲੱਗ ਗਈਆਂ ਤੇ।
ਸਾਰੇ ਵੱਖ ਵੱਖ ਸਕੂਲਾਂ ਦੇ ਹੀ?
ਹਾਂਜੀ, ਸਾਰੇ ਵੱਖ-ਵੱਖ ਸਕੂਲਾਂ ਦੇ ਸੀਗੇ, ਹਾਂਜੀ।
ਸਰਕਾਰੀ ਸਕੂਲ ਸਾਰੇ?
ਸਾਰੇ ਸਰਕਾਰੀ ਸਕੂਲ ਦੇ, ਹਾਂਜੀ।
ਗਲਤੀ ਕਿਹਦੀ ਲੱਗਦੀ ਹੈ ਤੁਹਾਨੂੰ?
ਮੈਂ ਕੋਈ ਕਮੈਂਟ ਨਹੀਂ ਕਰ ਸਕਦੀ ਇਸ ਚੀਜ਼ ਬਾਰੇ। ਮੈਂ ਸਾਨੂੰ ਤੇ ਪਤਾ ਨਹੀਂ ਲੱਗਿਆ, ਇਹ ਸਾਰਾ ਧੁੰਦ ਕਰਕੇ ਆਹ ਹਾਦਸਾ ਵਾਪਰਿਆ। ਅਸੀਂ ਆਪਣੀ ਮਤਲਬ ਸਾਡਾ ਡਰਾਈਵਰ ਠੀਕ ਚੱਲ ਰਿਹਾ ਸੀ, ਆਪਣੀ ਸਪੀਡ ਤੇ ਜਾ ਰਿਹਾ, ਮਤਲਬ ਨਾਰਮਲ ਸਪੀਡ ਤੇ ਸੀਗਾ। ਪਤਾ ਹੀ ਨਹੀਂ ਲੱਗਿਆ ਟਰੱਕ ਕਿਵੇਂ ਆ ਕੇ ਵਿੱਚ ਟੱਕਰ ਹੋ ਗਈ ਸਾਡੀ, ਮਤਲਬ ਸਾਨੂੰ ਕੁਝ ਨਹੀਂ ਪਤਾ ਲੱਗਿਆ। ਉਦੋਂ ਹੀ ਪਤਾ ਲੱਗਿਆ ਜਦੋਂ ਅਸੀਂ ਇੰਜਰਡ ਹੋ ਗਏ ਹਾਂ, ਸਾਰੇ ਉੱਥੇ ਡਿੱਗ ਗਏ ਹਾਂ। ਸਾਨੂੰ ਪਤਾ ਨਹੀਂ ਸਾਡੇ ਬੈਗ ਕਿੱਥੇ ਹੈ, ਸਾਡੀਆਂ ਚੱਪਲਾਂ ਕਿੱਥੇ ਹੈ। ਮਤਲਬ ਆਸ-ਪਾਸ ਦੇ ਲੋਕਾਂ ਨੇ ਸਾਡੀ ਬਹੁਤ ਮਦਦ ਕੀਤੀ, ਉਹਨਾਂ ਨੇ ਸਾਨੂੰ ਫਸਟ ਏਡ ਵਗੈਰਾ ਦਿੱਤੀ ਤੇ ਬਸ।
ਜੀ ਮਨੇਸ਼ਵਰ ਸਿੰਘ ਆ, ਮੈਂ ਵੀ ਕੰਪਿਊਟਰ ਟੀਚਰ ਦੇ ਤੌਰ ਤੇ ਪ੍ਰਧਾਨਾ ਤੁਲੀਆਂ ਸਕੂਲ ਵਿੱਚ ਜੋਬ ਕਰਦਾ ਤੇ ਅੱਜ ਸਵੇਰੇ ਜਦੋਂ ਅਸੀਂ ਜਾ ਰਹੇ ਹਾਂ ਡਿਊਟੀਜ਼ ਤੇ, ਤੇ ਅੱਗੇ ਅੱਗੇ ਵਿੰਗਰ ਜਾ ਰਹੀ ਆ ਜਿਹੜੀ ਇਹ ਪਠਾਨਕੋਟ ਤੋਂ ਆਉਂਦੀ ਆ ਫਤਿਹਗੜ੍ਹ ਚੂੜੀਆਂ ਤੱਕ। ਇਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਜਿਹੜੇ ਟੀਚਰ ਜਾਂਦੇ ਆ ਸਾਰੇ। ਮੇਰੇ ਸਕੂਲ ਦੇ ਵੀ ਦੋ ਮੇਰੇ ਕੁਲੀਗ ਲੇਡੀ ਜਿਹੜੇ ਟੀਚਰ ਸੀ, ਉਹ ਵੀ ਇਹ ਗੱ- ਇਹਦੇ ਵਿੱਚ ਹੀ ਸੀ। ਅੱਗੋਂ ਟਿੱਪਰ ਆ ਰਹੀ ਸੀ, ਮੇਰੇ ਖਿਆਲ ਵਿਦਆਊਟ ਲਾਈਟਾਂ ਸੀ, ਉਹ ਓਵਰਟੇਕ ਕਰ ਰਿਹਾ ਸੀ ਬੱਸ ਨੂੰ। ਉਹ ਓਵਰਟੇਕ ਕਰਦੇ ਜਦੋਂ ਇੱਕ ਸਾਈਡ ਤੇ ਨਹੀਂ ਹੋਇਆ ਤੇ ਇਹਨਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ ਤੇ ਉਸ ਦੇ ਵਿੱਚ ਪਿੱਛੋਂ ਜਾ ਰਹੀ ਇੱਕ ਜਿਹੜੀ ਤੀਸਰੀ ਗੱਡੀ ਵੀ ਆਲਟੋ ਤੇ ਕੋਈ ਹੋਰ ਜਾ ਰਹੀ ਸੀ ਰਾਹਗੀਰ, ਉਹ ਉਹਨਾਂ ਦੀ ਗੱਡੀ ਵੀ ਉਹਦੇ ਵਿੱਚ ਵੱਜ ਗਈ ਹੈ ਮਗਰੇ।
ਕਿੰਨੇ ਅਧਿਆਪਕ ਸੀ ਵਿੱਚ?
ਇਹਦੇ ਵਿੱਚ ਬਾਰਾਂ ਤੋਂ ਤੇਰਾਂ ਦੇ ਕਰੀਬ ਅਧਿਆਪਕ ਸੀ।
ਕਿੰਨੇ ਜ਼ਖਮੀ ਹੋਏ ਨੇ?
ਨੌ ਕੁ ਜ਼ਖਮੀ ਹੋਏ ਨੇ ਤੇ ਤਿੰਨ ਕੁ ਤੇ ਬਹੁਤ ਜ਼ਿਆਦਾ ਸ਼- ਸੱਟਾਂ ਲੱਗੀਆਂ ਨੇ ਉਹਨਾਂ ਦੇ, ਫ੍ਰੈਕਚਰ ਵਗੈਰਾ ਉਹਨਾਂ ਦੇ ਲੱਤ ਵਗੈਰਾ ਹੋਈ ਆ ਤੇ ਇੱਕ ਬਾਕੀਆਂ ਦੇ ਵੀ ਮਾਮੂਲੀ ਸੱਟਾਂ ਲੱਗੀਆਂ ਨੇ, ਪਰ ਚਲੋ ਇਹ ਆ ਵੀ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ।
ਤੇ ਡਰਾਈਵਰ?
ਡਰਾਈਵਰ ਜਿਹੜਾ ਉਹ ਗੰਭੀਰ ਜ਼ਖਮੀ ਹੋਇਆ ਕਿਉਂਕਿ ਉਹਦੀ ਸਾਈਡ ਤੋਂ ਹੀ ਜਿਹੜੀ ਆ ਗੱਡੀ ਉਹ ਟਿੱਪਰ ਨੂੰ ਹਿੱਟ ਹੋਈ ਹੈ।
ਇਹ ਸਾਰੇ ਸਰਕਾਰੀ ਅਧਿਆਪਕ ਸੀ?
ਸਾਰੇ ਸਰਕਾਰੀ ਟੀਚਰ ਆ ਇਹ। ਇਹ ਪਠਾਨਕੋਟ ਤੋਂ ਆਉਂਦੇ ਆ, ਇਹਦੇ ਵਿੱਚ ਕੁਝ ਤਾਰਾਗੜ੍ਹ ਦੇ ਵੀ ਆ ਤੇ ਫਤਿਹਗੜ੍ਹ ਚੂੜੀਆਂ ਤੱਕ ਜਾਂਦੀ ਹੈ ਵਿੰਗਰ।
ਗਲਤੀ ਕਿਹਦੀ ਲੱਗਦੀ ਤੁਹਾਨੂੰ?
ਗਲਤੀ ਤੇ ਟਿੱਪਰ ਵਾਲੇ ਦੀ ਲੱਗਦੀ ਕਿਉਂਕਿ ਇੱਕ ਤੇ ਲਾਈਟਾਂ ਨਹੀਂ ਸੀ ਔਨ ਧੁੰਦ ਦੇ ਵਿੱਚ ਕੀਤੀਆਂ ਉਹਨੇ, ਇੱਕ ਰੋਂਗ ਸਾਈਡ ਤੇ ਆ ਕੇ ਉਹ ਬੱਸ ਨੂੰ ਓਵਰਟੇਕ ਕਰ ਰਿਹਾ ਸੀ। ਇੰਨਾ ਹੈਵੀ ਵਹੀਕਲ ਆ, ਫਿਰ ਉਹਨੂੰ ਟਾਈਮ ਲੱਗ ਜਾਂਦਾ ਓਵਰਟੇਕ ਕਰਦੇ ਆ, ਉਹਨੇ ਚਿ- ਚਿ- ਚਿਰ ਨੂੰ ਜਿਹੜੀ ਆ ਅੱਗੋਂ ਵਿੰਗਰ ਆ ਗਈ।
ਮਹਿਲਾ ਕਿੰਨੇ ਅਧਿਆਪਕ ਤੇ ਜੈਂਟਸ ਕਿੰਨੇ ਸੀ?
ਜ਼ਿਆਦਾ ਮਹਿਲਾ ਹੀ ਆ, ਜੈਂਟਸ ਚਾਰ ਕੁ ਅਧਿਆਪਕ ਨੇ, ਅੱਠ ਕੁ ਦੇ ਕਰੀਬ ਮੈਨੂੰ ਲੱਗਦਾ ਮਹਿਲਾ ਅਧਿਆਪਕ ਨੇ ਇਹਦੇ ਵਿੱਚ। ਮੇਰੇ ਸਕੂਲ ਦੇ ਇਹਦੇ ਵਿੱਚ ਦੋ ਹੀ ਜਿਹੜੇ ਉਹ ਮਹਿਲਾ ਅਧਿਆਪਕ, ਉਹਨਾਂ ਨੂੰ ਕਾਫੀ ਜਿਹੜੀਆਂ ਸੱਟਾਂ ਲੱਗੀਆਂ ਵਾ।
ਜੀ, ਜਿਹੜਾ ਐਕਸੀਡੈਂਟ ਆ, ਕੀ ਕਿੰਨੇ ਪੇਸ਼ੈਂਟ ਆਏ ਨੇ?
ਮੈਂ doctor Simran Saini, civil hospital Gurdaspur. ਸਾਡੇ ਕੋਲ ਆਰ ਐਸ ਏ ਨਾਲ ਐਕਸੀ ਰੋਡ ਸਾਈਡ ਐਕਸੀਡੈਂਟ ਨਾਲ ਘੱਟੋ ਘੱਟ ਅੱਠ ਤੋਂ ਨੌ ਪੇਸ਼ੈਂਟਸ ਆਏ ਨੇ, ਜਿਹਦੇ ਵਿੱਚੋਂ ਦੋ ਚਾਰ ਪੇਸ਼ੈਂਟਸ ਥੋੜੇ ਜਿਹੇ ਸਿ- ਸਿੱਕ ਹੈਗੇ ਆ, ਪਰ ਉਹਨਾਂ ਦੀ ਜਾਨ ਮਾਨ ਦਾ ਕੋਈ ਨੁਕਸਾਨ ਨਹੀਂ ਹੋਇਆ। ਬਾਕੀ ਉਹਨਾਂ ਦੀ ਇਨਵੈਸਟੀਗੇਸ਼ਨਸ ਚੱਲ ਰਹੀਆਂ, ਇਲਾਜ ਚੱਲਦਾ ਪਿਆ।
ਸਰ, ਇਹ ਸਕੂ- ਸਰਕਾਰੀ ਟੀਚਰ ਨੇ?
ਇਹ ਸਾਰੇ ਸਰਕਾਰੀ ਟੀਚਰਸ ਨੇ ਵੱਖਰੇ ਵੱਖਰੇ ਸਕੂਲਸ 'ਚ, ਤੇ ਬਾਕੀ ਹੁਣ ਦੇਖਦੇ ਹਾਂ, ਸਾਰਾ ਟ੍ਰੀਟਮੈਂਟ ਚੱਲਦਾ ਪਿਆ ਉਹਨਾਂ ਦਾ।